ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਭਗਵੰਤ ਮਾਨ ਫੜੇ ਗਏ ਨੇ ਸੈਂਟਰ ਦੇ ਨਾਲ ਮਿਲ ਕੇ, ਜੋ ਜੋ ਭਗਵੰਤ ਮਾਨ ਨੇ ਕੀਤਾ ਅੱਜ ਤੁਹਾਡੇ ਸਾਹਮਣੇ ਧਰਾਂਗੇ। Amritpal Singh ਦੇ ਨਾਲ ਬਹੁਤ ਵੱਡਾ ਜ਼ੁਲਮ ਔਰ ਪੰਜਾਬ ਭਰ ਦੇ ਲੋਕਾਂ ਨੂੰ ਸਾਡੇ ਪੰਜਾਬ ਦੀ ਸਰਕਾਰ ਦਾ ਮੁੱਖ ਮੰਤਰੀ ਬੁੱਧੂ ਕਿਵੇਂ ਬਣਾਉਂਦਾ ਹੈ, ਅੱਜ ਤੁਹਾਡੇ ਸਾਹਮਣੇ ਪੂਰੀ ਖਬਰ ਦਿਖਾਉਣੀ ਹੈ ਇੱਕ ਵੀਡੀਓ ਦੇ ਜ਼ਰੀਏ। ਯਾਨੀ ਇੱਕ ਪਾਸੇ ਤਾਂ ਪਾਕਿਸਤਾਨ ਦੇ ਨਾਲ ਜੰਗ ਦਾ ਮਾਹੌਲ ਬਣਿਆ ਪਿਆ ਔਰ ਤੁਸੀਂ ਹਰ ਰੋਜ਼ ਦੇਖਦੇ ਹੋ ਕਿ ਹਰ ਰੋਜ਼ ਕਿਸੇ ਨਾ ਕਿਸੇ ਸ਼ਹਿਰ ਦੇ ਵਿੱਚੋਂ ਖਬਰ ਆ ਜਾਂਦੀ ਹੈ ਦਿਨ ਚੜ੍ਹਦੇ ਦੇ ਨਾਲ ਕਿ ਪਾਕਿਸਤਾਨ ਦੇ ਵਿੱਚੋਂ ਆਹ ਕੁਝ ਹੋ ਗਿਆ, ਹਿੰਦੁਸਤਾਨ ਦੇ ਵਿੱਚੋਂ ਆਹ ਕੁਝ ਹੋ ਗਿਆ। ਯਾਨੀ ਜਿਹੜੀ ਸਰਕਾਰ ਆ ਸੈਂਟਰ ਦੀ, ਉਹਨਾਂ ਦੇ ਨਾਲ ਭਗਵੰਤ ਮਾਨ ਮਿਲਿਆ ਕਿਵੇਂ ਆ ਔਰ ਕਿਵੇਂ ਨਾਟਕ ਖੇਡਿਆ ਸਾਡੇ ਪੰਜਾਬ ਦੇ ਲੋਕਾਂ ਦੇ ਨਾਲ। ਲੋਕਾਂ ਦਾ ਧਿਆਨ ਵੇਖੋ ਇਸ ਵਕਤ ਪਾਕਿਸਤਾਨ ਵਾਲੇ ਪਾਸੇ ਹੈ, ਜਿਹੜੇ ਕਿ ਜੰਗ ਦੇ ਮਾਹੌਲ ਦੇ ਉੱਤੇ ਪੂਰਾ ਪੰਜਾਬ ਖੜਾ ਹੈ। ਯਾਨੀ ਲੋਕ ਕਹਿੰਦੇ ਆ ਵੀ ਪੰਜਾਬ ਇੱਕ ਬਰੂਦ ਦੀ ਢੇਰੀ ਤੇ ਬੈਠਾ ਹੈ ਔਰ ਦੂਜੇ ਪਾਸੇ ਅੰਦਰ ਖਾਤੇ ਪੰਜਾਬ ਦੇ ਅੰਦਰ ਇੱਕ ਬਹੁਤ ਵੱਡਾ ਜ਼ੁਲਮ ਅੱਜ ਤੁਸੀਂ ਵੇਖ ਕੇ ਹੈਰਾਨ ਹੋ ਜਾਓਗੇ, ਕਿਉਂਕਿ Amritpal Singh ਨੂੰ ਲੈ ਕੇ ਬਹੁਤ ਵੱਡਾ ਇੱਕ ਲੰਮੇ ਸਮੇਂ ਤੋਂ ਸਰਕਾਰ ਨੇ ਤਸ਼ੱਦਦ ਕੀਤਾ। ਉਹ ਚਾਹੇ ਐਮਪੀ ਵੀ ਬਣ ਗਿਆ, ਬਹੁਤ ਸਾਰਾ ਲੋਕਾਂ ਨੇ ਸਮਰਥਨ ਦਿੱਤਾ ਭਾਈ Amritpal Singh ਨੂੰ, ਪਰ ਫਿਰ ਵੀ Amritpal Singh ਦੇ ਨਾਲ ਇੱਕ ਐਡਾ ਜ਼ੁਲਮ ਕਮਾ ਚੁੱਕੀ ਹੈ ਸਰਕਾਰ ਅੰਦਰ ਖਾਤੇ, ਜਿਹੜਾ ਕਿ ਸਾਡੇ ਪੰਜਾਬ ਦੇ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਨਹੀਂ ਆਇਆ। ਪਰ ਅੱਜ ਤੁਹਾਡੇ ਸਾਹਮਣੇ ਧਰਾਂਗੇ ਕਿ ਮੁੱਖ ਮੰਤਰੀ ਮੌਜੂਦਾ ਸਰਕਾਰ ਦੇ ਪਹਿਲਾਂ ਤਾਂ ਕਹਿੰਦੇ ਸਾਡਾ ਸੈਂਟਰ ਦੇ ਨਾਲ ਕੋਈ ਮਤਲਬ ਨਹੀਂ, ਇਹ ਮੰਗਾਂ ਜਿਹੜੀਆਂ ਕਿਸਾਨਾਂ ਵਾਲੀਆਂ ਵੀ ਉਹਨਾਂ ਉੱਤੇ ਸੁੱਟ ਦਿੱਤੀਆਂ ਸੀ, ਪਰ ਅੱਜ ਸੈਂਟਰ ਦੇ ਨਾਲ ਮੁੱਖ ਮੰਤਰੀ ਕਿਵੇਂ ਖੜ ਗਿਆ ਔਰ ਕਿਵੇਂ ਮਿਲ ਕੇ ਏਡੀ ਵੱਡੀ ਚਾਲ ਚੱਲ ਦਿੱਤੀ ਹੈ, ਪੂਰੀ ਖਬਰ ਸੁਣੋ। Amritpal Singh ਦੇ ਪਿਤਾ ਕੀ ਕਹਿ ਰਹੇ ਆ, ਉਸ ਤੋਂ ਬਾਅਦ ਤੁਹਾਡੇ ਨਾਲ ਇੱਕ ਉਹ ਅਪਡੇਟ ਸਾਂਝੀ ਕਰਾਂਗੇ ਜਿਹੜੀ ਤੁਹਾਨੂੰ ਵੀ ਹਿਲਾ ਕੇ ਰੱਖ ਦੇਣ ਵਾਲੀ ਹੈ, ਕਿਉਂਕਿ ਪੰਜਾਬ ਦੇ ਲੋਕਾਂ ਨੂੰ ਦਰਅਸਲ ਇਹਨਾਂ ਖਬਰਾਂ ਤੋਂ ਦੂਰ ਰੱਖਿਆ ਜਾਂਦਾ ਹੈ ਕਿ ਪੰਜਾਬ ਦੇ ਲੋਕਾਂ ਦਾ ਧਿਆਨ ਦੋ ਹਜ਼ਾਰ ਸਤਾਈ ਵਾਲੇ ਪਾਸੇ ਵੀ ਖਿੱਚਿਆ ਜਾਵੇ। ਸੈਂਟਰ ਦਾ ਵੀ ਇਹੀ ਕੰਮ ਹੈ ਔਰ ਪੰਜਾਬ ਦੀ ਸਰਕਾਰ ਦਾ ਵੀ ਇਹੀ ਕੰਮ ਹੈ, ਕਿਉਂਕਿ ਸੈਂਟਰ ਨੇ ਤਾਂ ਧਿਆਨ ਖਿੱਚ ਲਿਆ, ਹੁਣ ਰਹਿ ਗਏ ਸਾਡੇ ਵਾਲੇ ਮੁੱਖ ਮੰਤਰੀ ਭਗਵੰਤ ਮਾਨ। ਯਾਨੀ ਸੈਂਟਰ ਨੇ ਆਪਣੀ ਚਾਲ ਚਲਾ ਦਿੱਤੀ ਹੈ ਪਹਿਲਗਾਮ ਨੂੰ ਲੈ ਕੇ, ਜਿਹੜਾ ਇੱਕ ਬਹੁਤ ਵੱਡਾ ਕੰਮ ਹੋ ਗਿਆ, ਉਹ ਵੀ ਤੁਹਾਨੂੰ ਅੱਗੇ ਦੱਸਾਂਗੇ। ਔਰ ਜਿਹੜਾ ਹੁਣ ਮੁੱਖ ਮੰਤਰੀ ਸਾਡੇ ਮੌਜੂਦਾ ਸਰਕਾਰ ਦੇ ਵਿੱਚ ਸੀਐਮ ਮਾਨ ਨੇ, ਇਹਨਾਂ ਨੇ ਕਿਵੇਂ ਤਸ਼ੱਦਦ ਕੀਤਾ Amritpal Singh ਤੇ, ਸੁਣੋ ਜਰਾ ਧਿਆਨ ਦੇ ਨਾਲ ਔਰ ਅਗਲੇ ਵਿਚਾਰ ਤੁਹਾਡੇ ਨਾਲ ਮੈਂ ਸਾਂਝੇ ਕਰੂੰਗਾ ਜਿਹੜੇ ਕਿ ਬਹੁਤ ਹੀ ਅਹਿਮ ਨੇ, ਸੁਣੋ।
ਇਹ ਤਾਂ ਦੇਖੋ ਜੀ, ਇੱਕ ਬਹੁਤ ਦੇਸ਼ ਦੀ ਬਦਕਿਸਮਤੀ ਹੈ ਕਿ ਉੱਥੇ ਹਾਕਮ ਇਹੋ ਜਿਹੇ ਬੈਠੇ ਆ ਕਿ ਜਿਹੜੇ ਇਹ ਲੋਕਤੰਤਰ ਦੀਆਂ ਧੱਜੀਆਂ ਉਡਾ ਰਹੇ ਕਾਨੂੰਨ ਤੇ ਇਹ ਇਹੋ ਜਿਹੇ ਲੋਕਤੰਤਰੀ ਦੇਸ਼ 'ਚ ਇਹੋ ਜਿਹੇ ਕਾਲੇ ਕਾਨੂੰਨਾਂ ਨੂੰ ਕੋਈ ਥਾਂ ਨਹੀਂ। ਫਿਰ ਵੀ ਇਹੋ ਜਿਹੇ ਆਮ ਘੱਟ ਗਿਣਤੀਆਂ ਤੇ ਲ- ਲਾਏ ਜਾ ਰਹੇ ਆ, ਫਿਰ ਉਹਨਾਂ ਨੂੰ ਲੰਮੇ ਸਮੇਂ ਲਈ ਵਧਾਇਆ ਜਾ ਰਿਹਾ ਕਿ ਬਹੁਤ ਵੱਡੀ ਜਿਹੜੀ ਆ ਇਹ ਘੱਟ ਗਿਣਤੀਆਂ ਨੂੰ ਦਬਾਉਣ ਦੀ, ਉਹਨਾਂ ਦੀ ਆਵਾਜ਼ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਪਰ ਮੇਰਾ ਖਿਆਲ ਹੈ ਕਿ ਇਹ ਇੱਦਾਂ ਕੀਤਿਆਂ ਇਹ ਦੇਸ਼ ਦਾ ਵੀ ਬਹੁਤ ਵੱਡਾ ਨੁਕਸਾਨ ਕਰ ਰਹੇ ਆ, ਆਮ ਆਮ ਲੋਕਾਂ ਨੂੰ ਵੀ ਗਲਤ ਪਾਸੇ ਨੂੰ ਧੱਕਿਆ ਜਾ ਰਿਹਾ ਕਿ ਇੱਕ ਐਮਪੀ ਹੋਣ ਦੇ ਬਾਵਜੂਦ ਲੋਕ ਪੰਜਾਬ ਤੋਂ ਸਭ ਤੋਂ ਵੱਧ ਲੀਡ ਨਾਲ ਜਿੱਤਣ ਵਾਲੇ ਬੰਦੇ ਤੇ ਐਵੇਂ ਝੂਠੇ ਇਲਜ਼ਾਮ ਲਗਾ ਕੇ ਉਹਨੂੰ ਅੰਦਰ ਰੱਖਣ ਦੀ, ਜੋ ਐਡਾ ਖਤਰਨਾਕ ਹੁੰਦਾ ਤੇ ਲੋਕ ਉਹਨੂੰ ਹੀ ਏਡੇ ਤਾਦਾਦ ਚ ਵੋਟਾਂ ਪਾ ਕੇ ਨਾ ਜਿਤਾਉਣ। ਇਹ ਤਾਂ ਦੇਖੋ ਜੀ, ਇੱਕ ਬਹੁਤ ਦੇਸ਼ ਦੀ ਬਦਕਿਸਮਤੀ ਹੈ।
ਯਾਨੀ Amritpal Singh ਦੇ ਪਿਤਾ ਬਾਪੂ ਤਰਸੇਮ ਸਿੰਘ, ਉਹ ਕਹਿੰਦੇ ਵੀ ਜਿਵੇਂ ਹੁਣ ਬਾਰ-ਬਾਰ ਐਨਐਸਏ ਕਿਉਂ ਵਧਾਈ ਹੈ, ਇਹਦਾ ਵੀ ਤੁਹਾਨੂੰ ਅੱਜ ਰੀਜਨ ਦੱਸਾਂਗੇ, ਪੂਰੀ ਖਬਰ ਸੁਣਨੀ ਹੈ, ਉਸ ਤੋਂ ਬਾਅਦ ਇਹਨੂੰ ਸ਼ੇਅਰ ਵੀ ਕਰਨੀ ਹੈ। ਦੇਖੋ, ਬਾਰ-ਬਾਰ ਐਨਐਸਏ ਕਿਉਂ ਵਧੀ ਹੈ Amritpal Singh ਤੇ, ਸਭ ਤੋਂ ਵੱਡਾ ਰੀਜਨ ਅੱਜ ਤੁਹਾਡੇ ਸਾਹਮਣੇ ਧਰਾਂਗੇ। ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਦਾ ਬਿਆਨ ਆ ਜਾਂਦਾ, ਬਾਰ-ਬਾਰ ਬਿਆਨ ਆਉਂਦਾ, ਯਾਨੀ ਕਿਸਾਨਾਂ ਵਾਲੇ ਮੁੱਦੇ ਤੇ ਵੀ ਇੱਕ ਵਾਰ ਬਹੁਤ ਵੱਡਾ ਚਕਮਾ ਦਿੱਤਾ ਪੰਜਾਬ ਦੇ ਲੋਕਾਂ ਨੂੰ। ਕਿਵੇਂ ਦਿੱਤਾ, ਧਿਆਨ ਦੇ ਨਾਲ ਸੁਣਨ ਦੀ ਲੋੜ ਆ। ਇਸ ਤੋਂ ਬਾਅਦ ਪੂਰੇ ਵਿਚਾਰ ਤੁਸੀਂ ਵੀ ਕਰਨੇ ਆ ਸੋਚ ਕੇ ਕਿ ਇਹ ਮਤਲਬ ਕੀ ਨਿਕਲਿਆ ਗੱਲ ਦਾ। ਦੇਖੋ, ਕਿਸਾਨਾਂ ਨੇ ਜਦੋਂ ਆਪਣੀਆਂ ਮੰਗਾਂ ਧਰੀਆਂ ਭਗਵੰਤ ਮਾਨ ਦੇ ਸਾਹਮਣੇ, ਤਾਂ ਭਗਵੰਤ ਮਾਨ ਸਿਰਫ ਇੱਕੋ ਹੀ ਮੋਰੀ ਨਿਕਲਿਆ, ਕਹਿੰਦਾ ਸਾਡੇ ਨਾਲ ਇਹ ਸੰਬੰਧਿਤ ਨਹੀਂ ਹੈਗੀਆਂ, ਇਹ ਤਾਂ ਸਰਕਾਰ ਸੈਂਟਰ ਦੀ ਨਾਲ ਸੰਬੰਧਿਤ ਹੈ। ਪਹਿਲੀ ਝਲਕ ਇਹ ਗੱਲ ਤੋਂ ਪੈਂਦੀ ਹੈ ਕਿ ਸੈਂਟਰ ਦੇ ਨਾਲ ਮੁੱਖ ਮੰਤਰੀ ਨੇ ਕਿਹਾ ਸਾਡਾ ਕੋਈ ਨਾਤਾ ਹੀ ਹੈ ਨਹੀਂ, ਸਾਡਾ ਕੋਈ ਮਤਲਬ ਨਹੀਂ ਉਹ ਸੈਂਟਰ ਦੇ ਨਾਲ। ਪਰ ਦੂਜੇ ਪਾਸੇ ਭਗਵੰਤ ਮਾਨ ਜਦੋਂ ਜੰਗ ਲੱਗਦੀ ਹੈ, ਫਿਰ ਇੱਕ ਬਹੁਤ ਵੱਡੀ ਪੋਲ ਖੁੱਲਦੀ ਹੈ ਕਿ ਸਾਡੇ ਪੰਜਾਬ ਦਾ ਮੁੱਖ ਮੰਤਰੀ ਸਿੱਧਾ ਸੈਂਟਰ ਦੇ ਨਾਲ ਮਿਲਿਆ ਹੋਇਆ ਅੰਦਰ ਖਾਤੇ, ਔਰ ਸਾਡੇ ਪੰਜਾਬ ਦੇ ਲੋਕਾਂ ਨੂੰ ਬਹੁਤ ਵੱਡੇ ਹਨੇਰੇ ਦੇ ਵਿੱਚ ਰੱਖਿਆ ਜਾਂਦਾ। ਜਦੋਂ ਇਹਨਾਂ ਨੇ ਇਲੈਕਸ਼ਨ ਜਿੱਤਣੇ ਆ, ਚਾਹੇ ਉਹ ਸੈਂਟਰ ਹੈ ਚਾਹੇ ਪੰਜਾਬ ਹੈ, ਪੂਰੀ ਦੁਨੀਆ ਦਾ ਧਿਆਨ ਭਟਕਾ ਕੇ ਕਿਸੇ ਨਾ ਕਿਸੇ ਪਾਸੇ ਕੇਂਦਰਿਤ ਕਰਨਾ ਹੁੰਦਾ, ਇੱਕ ਪਾਸੇ ਕੇਂਦਰਿਤ ਕਰਨਾ ਹੁੰਦਾ। ਹੁਣ ਪਹਿਲਗਾਮ ਦੇ ਵਿੱਚ ਅਟੈਕ ਹੋ ਗਿਆ, ਬਹੁਤ ਮਾੜਾ ਹੋਇਆ, ਕਿਉਂਕਿ ਪਾਕਿਸਤਾਨ ਵਾਲੇ ਲੋਕਾਂ ਨੂੰ ਵੀ ਕਹਿੰਦੇ ਆ ਵੀ ਬਹੁਤ ਮਾੜੀ ਗੱਲ ਆ ਵੀ ਜਿਹੜੇ ਉਹਨਾਂ ਦੇ ਆਤੰਕਵਾਦੀ ਇੱਧਰ ਭੇਜਦੀ ਉਹਨਾਂ ਦੀ ਸਰਕਾਰ, ਉਹ ਵੀ ਬਹੁਤ ਵੱਡੀ ਮਾੜੀ ਗੱਲ ਆ। ਇੱਕ ਉਹਨਾਂ ਨੂੰ ਵੀ ਅੱਜ ਬਹੁਤ ਵੱਡੀ ਠੇਸ ਲੱਗੀ ਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਪਰ ਜਿਹੜਾ ਸਾਡਾ ਪ੍ਰਧਾਨ ਮੰਤਰੀ ਦੇਸ਼ ਦਾ, ਕਹਿੰਦੇ ਵੀ ਉਹਨਾਂ ਨੇ ਧਿਆਨ ਕੇਂਦਰਿਤ ਕੀਤਾ ਪੂਰੀ ਦੁਨੀਆ ਦਾ ਧਿਆਨ, ਔਰ ਦੂਜੇ ਪਾਸੇ ਪੰਜਾਬ ਦਾ ਮੁੱਖ ਮੰਤਰੀ ਇਹ ਜਿਹੜਾ ਅੰਦਰ ਖਾਤੇ Amritpal Singh ਦੇ ਨਾਲ ਚਾਲ ਚੱਲਣ ਤੇ ਬਹੁਤ ਜ਼ਿਆਦਾ, ਯਾਨੀ ਇੱਕ ਬਹੁਤ ਵੱਡੀ ਚਾਲ ਕਹਿ ਸਕਦੇ ਇਹਨਾਂ ਨੇ ਚੱਲ ਦਿੱਤੀ ਹੈ। ਤੀਜੀ ਵਾਰ ਐਨਐਸਏ ਲੱਗਣ ਦਾ ਕੋਈ ਪ੍ਰਾਵਧਾਨ ਨਹੀਂ ਹੈਗਾ ਸੀ, ਹੈਗਾ ਤਾਂ ਪਹਿਲੀ ਵਾਰ ਦਾ ਵੀ ਨਹੀਂ ਸੀ। ਪਰ ਜਿਹੜਾ ਮੁੱਖ ਮੰਤਰੀ ਇਹ ਗੱਲ ਚਾਹਵੇ ਕਿ ਭਾਈ ਜੇਕਰ ਇਹ ਬੰਦਾ ਬਾਹਰ ਆਉਂਦਾ ਹੈ ਤੇ ਸਾਡੇ ਜਿਹੜੇ ਤਖਤ ਨੇ ਉਹ ਸਾਰੇ ਹਿਲਾ ਦੇਣੇ ਨੇ, ਕਿਉਂਕਿ ਉਹ ਇਕੱਲਾ ਪੰਜਾਬ ਹੀ ਨਹੀਂ ਬਲਕਿ ਸੈਂਟਰ ਤੱਕ ਨੂੰ ਸੇਕ ਪਹੁੰਚਦਾ Amritpal Singh ਤੋਂ। ਇਹ ਗੱਲ ਦਾ ਪੂਰਾ ਦੇਸ਼ ਗਵਾਹੀ ਭਰਦਾ। ਕਿਉਂ? ਕਿਉਂਕਿ ਉਹਦੇ ਵਿੱਚੋਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਵੀਹਵੀਂ ਸਦੀ ਦੇ ਯੋਧੇ ਉਹ ਨਜ਼ਰ ਆਉਂਦੇ ਨੇ। ਤਾਂ ਅਕਸਰ ਪੰਜਾਬ ਦੇ ਲੋਕਾਂ ਨੂੰ ਵੀ ਪਤਾ ਹੈ ਕਿ ਜਿਹੜੀ Amritpal Singh ਤੇ ਐਨਐਸਏ ਭਗਵੰਤ ਮਾਨ ਨੇ ਲਾਈ ਹੈ, ਉਹ ਬਿਨਾਂ ਗੱਲ ਤੋਂ ਲਾਈ ਹੋਈ ਹੈ, ਬਿਨਾਂ ਗੱਲ ਤੋਂ ਯਾਨੀ ਨਜਾਇਜ਼ ਧੱਕੇ ਦੇ ਨਾਲ ਥੋਪੀ ਹੋਈ ਹੈ। ਤੁਸੀਂ ਵੇਖੋ ਹੁਣ ਗਿਆਰਾਂ ਦਸ ਸਾਥੀ ਸੀ ਇਹ ਪੂਰੇ, ਨੌ ਸਾਥੀ ਦੇ ਲਿਆਂਦੇ ਗਏ ਅੰਮ੍ਰਿਤਸਰ ਦੀ ਜੇਲ੍ਹ ਦੇ ਅੰਦਰ। Amritpal Singh ਨੂੰ ਇਕੱਲੇ ਨੂੰ ਕਿਉਂ ਰੱਖਿਆ ਗਿਆ? ਇਹ ਗੱਲ ਮੈਂ ਕਈ ਮਹੀਨੇ ਪਹਿਲਾਂ ਹੀ ਦੱਸਤੀ ਸੀ ਕਿ ਜੇਕਰ ਭਾਈ Amritpal Singh ਦੇ ਨਾਲ ਦੇ ਸਾਥੀ ਪੰਜਾਬ ਆਉਂਦੇ ਆ ਤਾਂ Amritpal Singh ਨੂੰ ਬਾਹਰ ਨਹੀਂ ਲਿਆਂਦਾ ਜਾਣਾ। ਉਹਨੂੰ ਡਿਬਰੂਗੜ੍ਹ ਦੇ ਵਿੱਚ ਜਾਣ ਬੁੱਝ ਕੇ ਰੱਖਿਆ ਹੋਇਆ ਕਿ ਪੰਜਾਬ ਦੇ ਲੋਕ ਉਹਦੀ ਮਾੜੀ ਮੋਟੀ ਮੁਲਾਕਾਤ ਤੇ ਵੀ ਨਾ ਜਾ ਸਕਣ, ਜਿਹੜੇ ਕਿ ਪੰਜਾਬ ਦੇ ਉਹਨਾਂ ਦੇ ਸੱਗੇ ਸੰਬੰਧੀ ਲਾ ਲਓ, ਉਹਨਾਂ ਦਾ ਪਰਿਵਾਰ ਲਾ ਲਓ, ਜਾਂ ਫਿਰ ਇਮਾਨ ਸਿੰਘ ਖਾਰਾ ਵਰਗੇ ਜਾਂ ਹਰਪਾਲ ਸਿੰਘ ਖਾਰਾ ਵਰਗੇ ਵਕੀਲ, ਇਹਨਾਂ ਨੂੰ ਵੀ ਬਹੁਤ ਵੱਡੀ ਪਰੇਸ਼ਾਨੀ ਹੋਵੇ ਡਿਬਰੂਗੜ੍ਹ ਜਾਣ ਵਾਸਤੇ। ਸੋ ਇਸ ਕਰਕੇ ਇਹਨਾਂ ਨੇ ਬਹੁਤ ਵੱਡੀ ਸ਼ਤਰੰਜ ਦਾ ਖੇਲ ਰਚਿਆ ਨਾਲ ਮਿਲ ਕੇ ਸੈਂਟਰ ਦੇ ਕਿ Amritpal Singh ਨੂੰ ਦੋ ਹਜ਼ਾਰ ਸਤਾਈ ਤੱਕ ਬਾਹਰ ਨਹੀਂ ਆਉਣ ਦੇਣਾ। ਹਲੇ ਕੀ ਹਲੇ ਦਾ ਬਹੁਤ ਸਾਰਾ, ਹਲੇ ਤੁਹਾਨੂੰ ਦੱਸਦੇ ਹਾਂ ਅੱਗੇ ਕਿ Amritpal Singh ਦੋ ਹਜ਼ਾਰ ਸਤਾਈ ਦੇ ਵਿੱਚ ਵੀ ਬਾਹਰ ਨਹੀਂ ਆਉਂਦੇ। ਕਿਉਂ? ਕਿਉਂਕਿ ਉਹਨਾਂ ਨੇ ਇੱਕ ਲੰਬਾ ਪ੍ਰਾਵਧਾਨ ਰਚਿਆ ਕਿ ਜੇ ਦੋ ਹਜ਼ਾਰ ਸਤਾਈ ਦੇ ਵਿੱਚ ਝਾੜੂ ਵਾਲੇ ਕਹਿੰਦੇ, ਇਹਨਾਂ ਨੂੰ ਲੱਗਦਾ ਝਾੜੂ ਵਾਲਿਆਂ ਨੇ ਕਿ ਸਾਡੀ ਸਰਕਾਰ ਆ ਜਾਂਦੀ ਹੈ ਤੇ Amritpal Singh ਨੂੰ ਬੰਦੀ ਸਿੰਘਾਂ ਦੇ ਬਰਾਬਰ ਲੈ ਕੇ ਜਾਣਾ, ਯਾਨੀ ਤੀਹ ਤੀਹ ਬੱਤੀ ਬੱਤੀ ਸਾਲ ਉਹਨਾਂ ਨੂੰ ਹੋ ਗਏ, ਜਿਵੇਂ ਕਿ ਬਲਵੰਤ ਸਿੰਘ ਰਾਜੋਆਣਾ ਤੇ ਹੋਰ ਬਹੁਤ ਸਾਰੇ ਨਿਹੰਗ ਸਿੰਘ ਸਾਡੇ ਕੈਦ ਨੇ, ਸੂਰਮੇ ਯੋਧੇ ਕੈਦ ਨੇ, ਤਾਂ ਉਹਨਾਂ ਦੇ ਬਰਾਬਰ ਇਹ ਸਰਕਾਰ ਆ ਜਿਹੜੀ ਉਹਨੂੰ ਲਿਜਾਣਾ ਚਾਹੁੰਦੀ ਹੈ। ਜਿਵੇਂ ਕਿ ਹਵਾਰਾ ਸਿੰਘ ਹੈ, ਜਗਤਾਰ ਸਿੰਘ ਹਵਾਰਾ ਜਥੇਦਾਰ, ਤਾਂ ਉਹਨਾਂ ਦੇ ਬਰਾਬਰ ਭਾਈ ਇਹਨਾਂ ਨੂੰ ਲਿਜਾਣਾ ਚਾਹੁੰਦੀ ਹੈ ਸਰਕਾਰ। ਸੋ ਬਹੁਤ ਗਲਤ ਗੱਲਾਂ ਨੇ ਇਹ ਪੰਜਾਬ ਦੇ ਮੁੱਖ ਮੰਤਰੀ ਲਈ। ਤਾਂ ਮੇਰੀ ਅਪੀਲ ਤੁਹਾਡੇ ਅੱਗੇ ਆ, ਪੰਜਾਬੀਆਂ ਅੱਗੇ, ਜਿੰਨੇ ਵੀ ਸਾਡੇ ਪੰਜਾਬ ਦੇ ਵਿੱਚੋਂ ਇਹਨਾਂ ਗੱਲਾਂ ਤੇ ਅਮਲ ਕਰਨ ਵਾਲੇ ਸਾਡੇ ਭੈਣ ਭਰਾ ਤੁਸੀਂ ਵੇਖ ਰਹੇ ਹੋ, ਤਾਂ ਇਸ ਵੀਡੀਓ ਨੂੰ ਮੇਰਾ ਵੀਰ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਬਹੁਤ ਸਾਰੇ ਸਾਡੇ ਹੋਰ ਨੌਜਵਾਨਾਂ ਤੱਕ ਇਹਨਾਂ ਦਾ ਕਾਲਾ ਕਾਰਨਾਮਾ ਪਹੁੰਚੇ। ਔਰ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਹਰ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਬਹੁਤ ਧੰਨਵਾਦ।